ਵਧੀਆ ਗੱਲ ਆ, ਜੇ ਘਰ ਘਰ ਪਹੁੰਚਦਾ ਹੋਊਗਾ ਲੋਕ ਹੈਰਾਨ ਨਹੀਂ ਹੋਣਗੇ, ਜਿਵੇਂ ਹੁਣ ਸਾਰੀ ਸਾਰੀ ਦਿਹਾੜੀ ਮਤਲਬ ਲਾਈਨਾਂ 'ਚ ਲੱਗਦੇ ਨੇ, ਠੀਕ ਹੈ ਕਿ ਨਹੀਂ?
ਲਾਈਨਾਂ 'ਚ ਲੱਗਣਾ ਪੈਂਦਾ ਸੀ।
ਤੁਸੀਂ ਕਿਵੇਂ ਦੇਖਦੇ ਹੋ ਸਕੀਮ ਨੂੰ?
ਹਾਂ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਜੇ ਏਕਣ ਕਰ ਦੇਣ ਸਕੀਮ ਬਹੁਤ ਵਧੀਆ, ਲਾਈਨਾਂ 'ਚ ਲੱਗਣ ਨਾਲੋਂ ਘਰ ਘਰ ਪਹੁੰਚਦਾ ਕਰਨਾ, ਫਿਰ ਹੋਰ ਕੀ ਚਾਹੀਦਾ। ਹਾਂ ਜੀ, ਬਹੁਤ ਵਧੀਆ ਫਿਰ ਤਾਂ।
ਇਹਦਾ ਕੀ ਫਾਇਦਾ ਕੀ ਹੋਏਗਾ ਇਹਦਾ ਜੇ ਘਰੇ ਘਰੇ ਪਹੁੰਚਦੀ?
ਇਹਦਾ ਫਾਇਦਾ ਬਹੁਤ ਆ ਜੀ, ਦਿਹਾੜੀ ਟੁੱਟ ਜਾਂਦੀ ਹੈ ਜੇ ਆਪਾਂ ਲਾਈਨਾਂ 'ਚ ਲੱਗਦੇ ਆ। ਕਈ ਵਾਰ ਦੋ ਦੋ ਦਿਨ ਲੱਗ ਜਾਂਦੇ ਨੇ ਪਰਚੀ ਕਟਾਉਣ ਨੂੰ ਹੀ।
ਚੱਲਦਾ ਹੀ ਨਹੀਂ
ਉਹ ਇਹਨਾਂ ਦਾ ਉਹੀ ਨਹੀਂ ਚੱਲਦਾ, ਰਿਮੋਟ ਜਿਹਾ ਹੀ।
ਵਧੀਆ ਗੱਲ ਹੈ ਜੀ ਇਹ ਘਰ ਘਰ ਮਿਲਣਾ। ਇੱਕ ਤਾਂ ਜਿਹੜੇ ਉਹੀ ਨਜਾਇਜ਼ ਕੰਮ ਚੱਲ ਰਹੇ ਨੇ ਉਹ ਬੰਦ ਨੇ, ਜਿਹੜੇ ਲੋੜਵੰਦ ਨੂੰ ਉਹਦੇ ਤੱਕ ਚੀਜ਼ ਜਾਵੇ, ਵਧੀਆ ਗੱਲ ਹੈ।
ਜਿਹੜੇ ਵਾਅਦੇ ਕਰਕੇ ਆਈ ਸੀ ਸਰਕਾਰ, ਪੂਰੇ ਕੀਤੇ?
ਕਰ ਰਹੀ ਹੈ ਜੀ, ਬਿਲਕੁਲ ਕਰ ਰਹੀ ਹੈ। ਜਿਹੜੇ ਹੋਏ ਨੇ ਉਹ ਵੀ ਹੁਣ ਹੋ ਰਹੇ ਨੇ, ਜਿਹੜੇ ਥੋੜੇ ਬਹੁਤੇ ਰਹਿੰਦੇ ਸੀ। ਇਹੋ ਜਿਹੀ ਗੱਲ ਨਹੀਂ, ਜੋ ਵਾਅਦੇ ਤੇ ਉਤਰੀ ਉਹ ਪੂਰੇ ਕਰਦੀ ਆ। ਅਸੀਂ ਧੰਨਵਾਦ ਕਹਿੰਦੇ ਹਾਂ ਸਰਕਾਰ ਦਾ। ਅੱਗੇ ਤੋਂ ਵੀ ਸਾਨੂੰ ਚਾਹੀਦਾ ਵੀ ਇਹੋ ਜਿਹੀ ਸਰਕਾਰ ਵਧੀਆ ਬਣੇ।
ਜਿਹੜੀ ਇਹ ਘਰ ਘਰ ਰਾਸ਼ਨ ਵਾਲੀ ਸਕੀਮ ਅੱਜ ਸ਼ੁਰੂ ਹੋਣ ਜਾ ਰਹੀ ਹੈ, ਕੀ ਫਾਇਦਾ ਲੱਗਦਾ ਤੁਹਾਨੂੰ ਇਹਦਾ?
ਫਾਇਦਾ ਬਹੁਤ ਹੈ ਜੀ, ਕਿਤੇ ਜਾਣਾ ਨਹੀਂ ਪੈਣਾ, ਦਿਹਾੜੀ ਨਹੀਂ ਮਰਨੀ। ਬੰਦੇ ਦੇ ਘਰ ਅੱਛਾ ਆ ਜਾਣਾ ਨਹੀਂ, ਬੰਦੇ ਨੂੰ ਬੈਠਣਾ ਪੈਣਾ, ਕਿੱਧਰ ਜਾਊਗਾ? ਦਿਹਾੜੀ ਮਰਦੀ ਹੈ ਦਿਹਾੜੀਦਾਰ ਬੰਦੇ ਦੀ। ਇਹ ਚੀਜ਼ਾਂ ਨੇ।
ਅੰਕਲ, ਤੁਸੀਂ ਕਿਵੇਂ ਦੇਖਦੇ ਹੋ ਜੀ ਅੱਜ ਜਿਹੜੀ ਸਕੀਮ ਸ਼ੁਰੂ ਹੋਣ ਜਾ ਰਹੀ ਹੈ ਘਰ ਘਰ ਰਾਸ਼ਨ, ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਕੋਈ ਫਾਇਦਾ ਹੋਏਗਾ?
ਬਹੁਤ ਫਾਇਦਾ ਹੋਊ ਜੀ, ਗਰੀਬ ਬੰਦੇ ਨੂੰ ਜਾਣਾ ਬਹੁਤ ਔਖਾ, ਘਰ ਰਾਸ਼ਨ ਪਹੁੰਚਦਾ, ਅਗਲਾ ਦਿਹਾੜੀ ਛੱਡਦਾ ਮਜ਼ਦੂਰ ਬੰਦਾ। ਬਹੁਤ ਵਧੀਆ ਸਕੀਮ ਹੈ ਜੀ ਇਹ, ਇੱਕ ਨੰਬਰ ਸਕੀਮ ਹੈ ਇਹ।
ਠੀਕ ਹੈ ਕਿ ਨਹੀਂ? ਵਧੀਆ ਗੱਲ ਆ, ਜੇ ਘਰ ਘਰ ਪਹੁੰਚਦਾ ਹੋਊਗਾ ਲੋਕ ਹੈਰਾਨ ਨਹੀਂ ਹੋਣਗੇ, ਜਿਵੇਂ ਹੁਣ ਸਾਰੀ ਸਾਰੀ ਦਿਹਾੜੀ ਮਤਲਬ ਲਾਈਨਾਂ 'ਚ ਲੱਗਦੇ ਨੇ, ਠੀਕ ਹੈ ਕਿ ਨਹੀਂ?
ਲਾਈਨਾਂ 'ਚ ਲੱਗਣਾ ਪੈਂਦਾ ਸੀ।
ਤੁਸੀਂ ਕਿਵੇਂ ਦੇਖਦੇ ਹੋ ਸਕੀਮ ਨੂੰ?
ਹਾਂ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਜੇ ਏਕਣ ਕਰ ਦੇਣ ਸਕੀਮ ਬਹੁਤ ਵਧੀਆ, ਲਾਈਨਾਂ 'ਚ ਲੱਗਣ ਨਾਲੋਂ ਘਰ ਘਰ ਪਹੁੰਚਦਾ ਕਰਨਾ, ਫਿਰ ਹੋਰ ਕੀ ਚਾਹੀਦਾ। ਹਾਂ ਜੀ, ਬਹੁਤ ਵਧੀਆ ਫਿਰ ਤਾਂ।
ਲੱਗਦਾ ਇਹਦਾ ਕੀ ਫਾਇਦਾ ਕੀ ਹੋਏਗਾ ਇਹਦਾ ਜੇ ਘਰੇ ਘਰੇ ਪਹੁੰਚਦੀ?
ਇਹਦਾ ਫਾਇਦਾ ਬਹੁਤ ਆ ਜੀ, ਦਿਹਾੜੀ ਟੁੱਟ ਜਾਂਦੀ ਹੈ ਜੇ ਆਪਾਂ ਲਾਈਨਾਂ 'ਚ ਲੱਗਦੇ ਆ। ਕਈ ਵਾਰ ਦੋ ਦੋ ਦਿਨ ਲੱਗ ਜਾਂਦੇ ਨੇ ਪਰਚੀ ਕਟਾਉਣ ਨੂੰ ਹੀ।
ਚੱਲਦਾ ਹੀ ਨਹੀਂ
ਉਹ ਇਹਨਾਂ ਦਾ ਉਹੀ ਨਹੀਂ ਚੱਲਦਾ, ਰਿਮੋਟ ਜਿਹਾ ਹੀ। ਏਕਣ ਫਿਰ ਬੰਦਾ ਹੈਰਾਨ ਹੀ ਹੁੰਦਾ, ਵਿੱਚ ਬੰਦੇ ਰਹਿ ਵੀ ਜਾਂਦੇ ਨੇ ਵਿਚਾਰੇ।
ਤਾਂ ਹੁੰਦੀ ਆ ਪਬਲਿਕ ਬਹੁਤ।
ਅੱਛਾ ਬਾਈ ਜੀ, ਕਿਵੇਂ ਦੇਖਦੇ ਹੋ? ਕਹਿੰਦੇ ਨੇ ਕਿ ਬਰਗਰ ਪੀਜ਼ੇ ਘਰਾਂ ਦੇ ਵਿੱਚ ਪਹੁੰਚਣ ਲੱਗੇ, ਲੱਗਦਾ ਕਿ ਇਹ ਰਾਸ਼ਨ ਵੀ ਪਹੁੰਚਣਾ ਚਾਹੀਦਾ?
ਹਾਂਜੀ ਵੀਰੇ, ਵਧੀਆ ਗੱਲ ਹੈ ਤਾਂ ਇਹਨਾਂ ਲਈ ਸਮਾਂ ਤੇ ਜਿਵੇਂ ਹੁਣ ਮੰਨ ਲਓ ਵੀ 2-3 ਦਿਨ ਇਹਨਾਂ ਦੇ ਖਰਾਬ ਹੋ ਜਾਂਦੇ ਨੇ। ਪਹਿਲਾਂ ਇੱਕ ਦਿਨ ਪਰਚੀ ਕਟਾਉਂਦੇ ਨੇ ਲਾਈਨਾਂ 'ਚ ਲੱਗ ਕੇ, ਦੂਜੇ ਦਿਨ ਫਿਰ ਇਹ ਲੈਣ ਜਾਂਦੇ ਨੇ। ਜਿਵੇਂ ਹੁਣ ਦਿਹਾੜੀ ਜੋਤੇ ਵਾਲਾ ਬੰਦਾ, ਉਹਦਾ ਜਾਂ 2 ਦਿਨ ਮਰ ਗਏ, ਉਹ ਤਾਂ 800-900 ਹਜ਼ਾਰ ਰੁਪਏ ਘਾਟੇ ਦੇ ਵਿੱਚ ਹੀ ਜਾਂਦਾ ਨਾ। ਇਹ ਵਧੀਆ ਗੱਲ ਆ, ਘਰੇ ਤਾਂ ਬੁੜੀਆਂ ਵੀ ਲੈ ਸਕਦੀਆਂ ਨੇ ਜੇ ਬੰਦਾ ਨਹੀਂ ਘਰੇ ਵੀ ਹੈਗਾ। ਵਧੀਆ ਗੱਲ ਆ, ਬਹੁਤ ਵਧੀਆ ਚੀਜ਼ ਆ ਜੇ ਇਹ ਮਤਲਬ ਮਿਲਦਾ ਇਹਨਾਂ ਨੂੰ। ਹਾਂਜੀ।
ਅੰਕਲ, ਤੁਹਾਨੂੰ ਕੀ ਲੱਗਦਾ ਕਿੰਨਾ ਕੁ ਫਾਇਦਾ ਹੋਏਗਾ ਇਹਦਾ?
ਵਧੀਆ ਗੱਲ ਹੈ ਜੀ ਇਹ।
ਘਰ-ਘਰ ਮਿਲਣਾ, ਇੱਕ ਤਾਂ ਜਿਹੜੇ ਉਹੀ ਨਜਾਇਜ਼ ਕੰਮ ਚੱਲ ਰਹੇ ਨੇ ਉਹ ਬੰਦ ਨੇ, ਜਿਹੜੇ ਲੋੜਵੰਦ ਨੂੰ ਉਹਦੇ ਤੱਕ ਚੀਜ਼ ਜਾਵੇ, ਵਧੀਆ ਗੱਲ ਹੈ।
ਅੱਛਾ ਭਾਈ, ਜਿਹੜੇ ਵਾਅਦੇ ਕੀਤੇ ਸੀਗੇ ਸਰਕਾਰ ਨੇ ਚੋਣਾਂ ਤੋਂ ਪਹਿਲਾਂ, ਲੱਗਦਾ ਕਿ ਉਹਨਾਂ ਤੇ ਖਰੀ ਉਤਰੀ ਹੈ ਸਰਕਾਰ?
ਵੀਰੇ, ਕਰੀ ਜਾਂਦੇ ਨੇ ਹੌਲੀ ਹੌਲੀ। ਦੇਖੋ, ਆਪਾਂ ਐਵੇਂ ਨਹੀਂ ਕਹਿੰਦੇ ਵੀ ਸਾਰੇ ਹੀ ਪੂਰੇ ਹੋ ਗਏ, ਥੋੜੇ ਥੋੜੇ ਕਰਕੇ ਕਰ ਰਹੇ ਨੇ। ਹਾਂਜੀ।
ਅੰਕਲ, ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਗੱਲ ਜੀ, ਨਰੇਗਾ ਸੀ ਕਰਕੇ ਰਾਸ਼ਨ ਖਤਮ ਹੋ ਗਿਆ, ਬਹੁਤ ਵਧੀਆ ਗੱਲ ਆ, ਤਾਂ ਰੁਜ਼ਗਾਰ ਮਿਲਦਾ।
ਰਾਸ਼ਨ ਪਹਿਲਾਂ ਡਿਪੂ ਤੋਂ ਲੈ ਕੇ ਆਉਂਦੇ ਸੀ?
ਹਾਂਜੀ।
ਰਾਸ਼ਨ ਪਹਿਲਾਂ ਡਿਪੂ ਤੋਂ ਲੈ ਕੇ ਆਉਂਦੇ ਸੀ?
ਹਾਂਜੀ।
ਹੁਣ ਜੇ ਘਰੇ ਮਿਲੇਗਾ ਤਾਂ ਫਾਇਦਾ ਹੋਏਗਾ?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ, ਵਧੀਆ ਗੱਲ ਆ, ਵਧੀਆ ਗੱਲ ਆ।
ਜਿਹੜੇ ਵਾਅਦੇ ਕਰਕੇ ਆਈ ਸੀਗੀ ਸਰਕਾਰ, ਪੂਰੇ ਕੀਤੇ?
ਕਰ ਰਹੀ ਹੈ ਜੀ, ਬਿਲਕੁਲ ਕਰ ਰਹੀ ਹੈ। ਜਿਹੜੇ ਹੋਏ ਨੇ ਉਹ ਵੀ ਹੁਣ ਹੋ ਰਹੇ ਨੇ, ਜਿਹੜੇ ਥੋੜੇ ਬਹੁਤੇ ਰਹਿੰਦੇ ਸੀ। ਇਹੋ ਜਿਹੀ ਗੱਲ ਨਹੀਂ, ਜੋ ਵਾਅਦੇ ਦੇ ਉਤਰੀ ਉਹ ਪੂਰੇ ਕਰਦੀ ਆ। ਅਸੀਂ ਧੰਨਵਾਦ ਕਹਿੰਦੇ ਹਾਂ ਸਰਕਾਰ ਦਾ, ਅੱਗੇ ਤੋਂ ਵੀ ਸਾਨੂੰ ਚਾਹੀਦਾ ਵੀ ਇਹੋ ਜਿਹੀ ਸਰਕਾਰ ਵਧੀਆ ਬਣੇ।
ਜਿਹੜੀ ਇਹ ਘਰ ਘਰ ਰਾਸ਼ਨ ਵਾਲੀ ਸਕੀਮ ਅੱਜ ਸ਼ੁਰੂ ਹੋਣ ਜਾ ਰਹੀ ਹੈ, ਕੀ ਫਾਇਦਾ ਲੱਗਦਾ ਤੁਹਾਨੂੰ ਇਹਦਾ?
ਫਾਇਦਾ ਬਹੁਤ ਹੈ ਜੀ, ਕਿਤੇ ਜਾਣਾ ਨਹੀਂ ਪੈਣਾ, ਦਿਹਾੜੀ ਨਹੀਂ ਮਰਨੀ। ਬੰਦੇ ਦੇ ਘਰ ਅੱਛਾ ਜਾਣਾ ਨੇ, ਬੰਦੇ ਨੂੰ ਬੈਠਣਾ ਪੈਣਾ, ਕਿੱਧਰ ਜਾਊਗਾ? ਦਿਹਾੜੀ ਮਰਦੀ ਹੈ ਦਿਹਾੜੀਦਾਰ ਬੰਦੇ ਦੀ। ਇਹ ਚੀਜ਼ਾਂ ਨੇ।
ਠੀਕ ਹੈ, ਘਰ ਘਰ ਰਾਸ਼ਨ ਸਕੀਮ ਸ਼ੁਰੂ ਹੋ ਜਾ
ਬਹੁਤ ਵਧੀਆ ਸਕੀਮ ਆ ਜੀ ਸਰਕਾਰ ਦੀ, ਚੰਗਾ ਗਰੀਬਾਂ ਨੂੰ ਬੜਾ ਫਾਇਦਾ ਹੋ ਜਾਊਗਾ। ਸਰਕਾਰ ਸਾਰੀ ਵਧੀਆ ਚੱਲ ਰਹੀ ਆ। ਸਾਨੂੰ ਤਾਂ ਜਿਹੜੇ ਅੱਗੇ ਨਾਕੇ ਲੱਗਦੇ ਸੀ ਥਾਂ ਥਾਂ ਤੇ ਪੁਲਿਸ ਦੇ, ਉਹਦਾ ਬੜਾ ਫਾਇਦਾ, ਕਿਤੇ ਕੋਈ ਘੇਰਦੇ ਨਹੀਂ ਹੈਗੇ। ਬਾਕੀ ਸਾਨੂੰ ਜ਼ਿਮੀਂਦਾਰਾਂ ਨੂੰ ਮੋਟਰਾਂ ਦੀ ਸਪਲਾਈ, ਵਾਧੂ ਸਪਲਾਈ ਆਉਂਦੀ ਆ। ਅੱਗੇ ਰਾਤਾਂ ਨੂੰ ਤੁਰੇ ਫਿਰਦੇ, ਹੁਣ ਦਿਨੇ ਦਿਨੇ ਫਸਲਾਂ ਨੂੰ ਪਾਣੀ ਲਾਉਂਦੇ ਆ। ਬਹੁਤ ਵਧੀਆ ਸਰਕਾਰ ਚੱਲ ਰਹੀ ਆ, ਬੜਾ ਸਾਨੂੰ ਤਾਂ ਬੜਾ ਇਹਦਾ ਆਰਾਮ ਆ, ਸੁੱਖ ਆ। ਅਸੀਂ ਕਹਿੰਦੇ ਆਉਣ ਵਾਲੇ 5 ਸਾਲਾਂ 'ਚ ਵੀ ਇਹੀ ਸਰਕਾਰ ਆਵੇ।
ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਵੇਖਦੇ ਹੋ? ਜਿਹੜੇ ਕੰਮ, ਜਿਹੜੇ ਵਾਅਦੇ ਕੀਤੇ ਸੀ, ਸਰਕਾਰ ਨੇ ਪੂਰੇ ਕਰ ਰਹੀ ਹੈ?
ਹਾਂਜੀ।
ਜਿਹੜੇ ਸਰਕਾਰ ਵਾਅਦੇ ਕਰਕੇ ਆਈ ਸੀ, ਉਹਨਾਂ ਤੇ ਖਰੀ ਉਤਰੀ ਹੈ?
ਹਾਂਜੀ, ਪੂਰੇ ਕਰ ਰਹੀ ਆ, ਹੌਲੀ ਹੌਲੀ ਸਟੈਪ ਬਾਈ ਸਟੈਪ ਪੂਰੇ ਕਰ ਰਹੀ ਆ। ਸਾਨੂੰ ਆਸ ਆ ਵੀ ਸਾਰੇ ਵਾਅਦੇ ਇੰਨੀ ਟਰਮ ਦੇ ਵਿੱਚ ਪੂਰੇ ਹੋ ਜਾਣਗੇ। ਹਾਂਜੀ।
ਠੀਕ ਹੈ। ਅੰਕਲ, ਤੁਸੀਂ ਕਿਵੇਂ ਦੇਖਦੇ ਹੋ ਜੀ, ਅੱਜ ਜਿਹੜੀ ਸਕੀਮ ਸ਼ੁਰੂ ਹੋਣ ਜਾ ਰਹੀ ਹੈ ਘਰ ਘਰ ਰਾਸ਼ਨ, ਕਿਵੇਂ ਦੇਖਦੇ ਹੋ, ਉਹਨੂੰ ਲੱਗਦਾ ਕੋਈ ਫਾਇਦਾ ਹੋਏਗਾ?
ਬਹੁਤ ਫਾਇਦਾ ਹੋਊ ਜੀ, ਗਰੀਬ ਬੰਦੇ ਨੂੰ ਜਾਣਾ ਬਹੁਤ ਔਖਾ, ਘਰ ਰਾਸ਼ਨ ਪਹੁੰਚਦਾ, ਅਗਲਾ ਦਿਹਾੜੀ ਛੱਡਦਾ ਮਜ਼ਦੂਰ ਬੰਦਾ। ਬਹੁਤ ਵਧੀਆ ਸਕੀਮ ਹੈ ਜੀ ਇਹ, ਇੱਕ ਨੰਬਰ ਸਕੀਮ ਹੈ ਇਹ। ਲੋਕਾਂ ਨਾਲ ਭਲਾਈ ਹੋਣੀ ਹੈ ਇਹਦੇ ਵਿੱਚ, ਠੀਕ ਹੈ। ਕੋਈ ਗਰੀਬ ਬੰਦਾ ਨਹੀਂ ਤੁਰ ਸਕਦਾ, ਕੋਈ ਹੈਂਡੀਕੈਪਟ ਆ, ਬਹੁਤ ਵਧੀਆ ਸਕੀਮ ਹੈ ਜੀ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵਾਅਦੇ ਕਰਕੇ ਆਈ ਸਰਕਾਰ, ਪੂਰੇ ਹੋ ਰਹੀ ਹੈ?
ਬਿਲਕੁਲ ਜੀ, ਵਾਰੀ ਵਾਰੀ ਪੂਰੇ ਹੋ ਜਾਈ ਜਾਂਦੇ ਆ। ਬਹੁਤ ਵਧੀਆ ਵਾਅਦੇ ਪੂਰੇ ਕਰੇ ਸਰਕਾਰ ਨੇ, ਇੱਕ ਨੰਬਰ ਤੇ ਸਰਕਾਰ ਚੱਲ ਰਹੀ ਹੈ।
ਸ਼ੁਰੂ ਕਰ ਰਹੀ ਹੈ ਸਰਕਾਰ ਘਰ ਘਰ ਰਾਸ਼ਨ ਵਾਲੀ, ਕੀ ਲੱਗਦਾ ਇਹਦਾ ਫਾਇਦਾ ਹੋਏਗਾ?
ਹਾਂਜੀ।
ਜਿਹੜੀ ਸਕੀਮ ਅੱਜ ਸਰਕਾਰ ਸ਼ੁਰੂ ਕਰ ਰਹੀ ਘਰ ਘਰ ਰਾਸ਼ਨ ਵਾਲੀ, ਲੱਗਦਾ ਫਾਇਦਾ ਹੋਏਗਾ?
ਫਾਇਦਾ ਤਾਂ ਹੋਊਗਾ ਜੀ, ਫਾਇਦਾ ਤਾਂ ਹੋਊਗਾ ਜੀ ਇਹਦਾ।
ਕਿਉਂ ਲੋਕ ਖੁਸ਼ ਨੇ, ਕਿੱਥੇ ਲਾਈਨਾਂ 'ਚ ਲੱਗਦੇ ਤੇ ਭੀੜ ਬਹੁਤ ਸੀ, ਹੁਣ ਭੀੜ ਹੈ ਨਹੀਂ, ਪਤਾ ਰਾਸ਼ਨ ਮਿਲ ਰਿਹਾ ਲੋਕਾਂ ਨੂੰ।
ਅੰਕਲ, ਕਿਵੇਂ ਵੇਖਦੇ ਹੋ, ਸਰਕਾਰ ਜਿਹੜੇ ਵਾਅਦੇ ਕਰਕੇ ਆਈ ਸੀ ਖਰੀ ਉਤਰ ਰਹੀ ਹੈ?
ਉਤਰ ਰਹੀ ਹੈ ਜੀ, ਆਸ ਵੀ ਉਤਰ ਆਊਗੀ, ਆਸ ਵੀ ਕਰਦੇ ਆ।
ਕਿਹੜੇ ਕੰਮ ਤੁਹਾਨੂੰ ਵਧੀਆ ਲੱਗਦੇ ਨੇ ਸਰਕਾਰ ਦੇ?
ਜਿਹੜਾ ਰਾਸ਼ਨ ਘਰ ਘਰ ਮਿਲਣ ਲੱਗ ਗਿਆ ਤੇ ਹੋਰ ਕੋਈ ਮਤਲਬ ਜਿਹੜੇ ਕੰਮ ਚੱਲਦੇ ਵਧੀਆ ਹੀ ਨੇ ਜੀ।
ਅੱਗੇ ਵੀਰੇ 3-3 ਮਹੀਨੇ ਰਾਸ਼ਨ ਮਿਲਦਾ ਹੁੰਦਾ ਸੀਗਾ, ਹੁਣ ਤਾਂ ਬਹੁਤ ਵਧੀਆ, ਹੁਣ ਤਾਂ ਘਰ ਘਰ ਰਾਸ਼ਨ ਆਉਂਦਾ, ਬਹੁਤ ਵਧੀਆ ਗੱਲ।
ਸਕੀਮ ਸ਼ੁਰੂ ਕਰ ਰਹੀ ਹੈ ਸਰਕਾਰ, ਲੱਗਦਾ ਕਿ ਫਾਇਦਾ ਹੋਏਗਾ ਇਹਦਾ?
ਹਾਂ ਹਾਂ ਵੀਰੇ, ਬਹੁਤ ਫਾਇਦਾ ਹੋਣਾ। ਜਿਵੇਂ ਵੀ ਲੋਕਾਂ ਨੂੰ ਕਣਕ ਲੈਣ ਜਾਣਾ ਪੈਂਦਾ ਸੀਗਾ, ਆਪਣਾ ਛੱਡ ਕੇ ਸਾਰਾ ਪਰਿਵਾਰ ਛੱਡਣਾ ਪੈਂਦਾ, ਹੁਣ ਘਰੇ ਆਊਗੀ, ਡਿਲੀਵਰੀ ਹੋਊਗੀ। ਬਹੁਤ ਵਧੀਆ ਸਿਸਟਮ ਕੀਤਾ ਇਹਨਾਂ ਨੇ।
ਜਿਵੇਂ ਬਰਗਰ ਪੀਜ਼ੇ ਡਿਲੀਵਰੀ ਹੁੰਦੇ ਸੀਗੇ ਘਰ, ਹੁਣ ਰਾਸ਼ਨ ਵੀ ਹੋਣ ਲੱਗ ਗਿਆ,
ਹਾਂ ਹਾਂ ਵੀਰੇ, ਬਹੁਤ ਸੁੱਖ ਮਿਲਣਾ ਇਹਨਾਂ ਨੂੰ, ਕਿਉਂਕਿ ਲੋਕ ਜੌਬਾਂ ਤੇ ਚਲੇ ਜਾਂਦੇ ਸੀ, ਬੁੜੀਆਂ ਨੂੰ ਜਾਣਾ ਪੈਂਦਾ ਸੀਗਾ, ਹੁਣ ਉਹ ਆਟੋਮੈਟਿਕਲੀ ਘਰੇ ਆਊਗਾ। ਬਹੁਤ ਵਧੀਆ ਸਕੀਮ ਹੈ ਜੀ।
ਠੀਕ ਹੈ।